ਪੰਜਾਬ ਸਕੂਲ ਸਿੱਖਿਆ ਬੋਰਡ ਦੁਆਰਾ ਬਾਰ੍ਹਵੀਂ ਕਲਾਸ ਦੇ ਨਤੀਜੇ ਘੋਸ਼ਿਤ ਕੀਤੇ ਗਏ ਹਨ, ਜਿਨ੍ਹਾਂ ਵਿੱਚ ਪੀ ਐਮ ਸ਼੍ਰੀ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਜੰਡਿਆਲਾ ਜਲੰਧਰ ਦੀਆਂ ਬੱਚੀਆਂ ਨੇ ਬੋਰਡ ਦੇ ਨਤੀਜੇ ਸਾਇੰਸ, ਕਮਰਸ, ਆਰਟਸ ਅਤੇ ਵੋਕੇਸ਼ਨਲ ਸਟਰੀਮ ਵਿੱਚ ਝੰਡੇ ਗੱਡ ਦਿੱਤੇ। ਸਕੂਲ ਦੀ ਵਿਦਿਆਰਥਣ ਅਮਨਪ੍ਰੀਤ ਕੌਰ ਨੇ ਅਠਾਨਵੇਂ ਪੁਆਇੰਟ ਚਾਲੀ ਪਰਸੈਂਟ ਅੰਕ ਪ੍ਰਾਪਤ ਕਰਕੇ ਬੋਰਡ ਵਿੱਚ ਅੱਠਵਾਂ ਰੈਂਕ ਹਾਸਲ ਕੀਤਾ। ਸੰਜਨਾ ਅਠਾਨਵੇਂ ਪੁਆਇੰਟ ਦੋ ਪਰਸੈਂਟ ਅੰਕ ਹਾਸਲ ਕਰਕੇ ਨੌਵਾਂ ਰੈਂਕ ਹਾਸਲ ਕੀਤਾ। ਅਮਨਪ੍ਰੀਤ ਸਤਾਨਵੇਂ ਪੁਆਇੰਟ ਚਾਰ ਅੰਕ ਹਾਸਲ ਕਰਕੇ ਤੇਰ੍ਹਵਾਂ ਰੈਂਕ ਹਾਸਲ ਕੀਤਾ। ਗਗਨਪ੍ਰੀਤ ਕੌਰ ਸਤਾਨਵੇਂ ਪੁਆਇੰਟ ਦੋ ਪਰਸੈਂਟ ਅੰਕ ਹਾਸਲ ਕਰਕੇ ਚੌਦ੍ਹਵਾਂ ਰੈਂਕ ਹਾਸਲ ਕੀਤਾ। ਇਸ ਤੋਂ ਇਲਾਵਾ ਉੱਨੀ ਵਿਦਿਆਰਥੀਆਂ ਨੇ ਨੱਬੇ ਪਰਸੈਂਟ ਤੋਂ ਵੱਧ ਅੰਕ ਹਾਸਲ ਕਰਕੇ ਸਕੂਲ ਅਤੇ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ ਹੈ। ਵਿਦਿਆਰਥਣਾਂ ਦੀ ਇਸ ਪ੍ਰਾਪਤੀ ਅਤੇ ਖੁਸ਼ੀ ਦੇ ਮੌਕੇ ਪ੍ਰਿੰਸੀਪਲ ਸ਼੍ਰੀ ਸਤਪਾਲ ਸੋਢੀ ਅਤੇ ਸ਼੍ਰੀ ਕਮਲਜੀਤ ਸਿੰਘ ਸਰਪੰਚ, ਸ਼੍ਰੀ ਮੱਖਣ ਲਾਲ ਪੱਲਣ ਸਾਬਕਾ ਸਰਪੰਚ ਅਤੇ ਸਮੂਹ ਮੈਂਬਰ ਪੰਚਾਇਤ, ਸਮੂਹ S M C committee member, ਸਮੂਹ ਸਟਾਫ ਅਤੇ ਮਾਪਿਆਂ ਦੇ ਦੁਆਰਾ ਬੱਚਿਆਂ ਦਾ ਇਸ ਸ਼ਾਨਦਾਰ ਪ੍ਰਾਪਤੀ ਤੇ ਮੂੰਹ ਮਿੱਠਾ ਕਰਵਾਇਆ ਅਤੇ ਹੌਸਲਾ ਅਫਜ਼ਾਈ ਕੀਤੀ। ਅਤੇ ਇਸ ਮੌਕੇ ਪ੍ਰਿੰਸੀਪਲ ਸ਼੍ਰੀ ਸਤਪਾਲ ਸੋਢੀ ਜੀ ਨੇ ਬੱਚਿਆਂ ਅਤੇ ਉਹਨਾਂ ਦੇ ਮਾਪਿਆਂ, ਅਧਿਆਪਕਾਂ ਨੂੰ ਸ਼ੁਭਕਾਮਨਾਵਾਂ ਦਿੱਤੀਆਂ ਅਤੇ ਸਕੂਲ ਵਿੱਚ ਪੜ੍ਹ ਰਹੇ ਬੱਚਿਆਂ ਨੂੰ ਹੋਰ ਮਿਹਨਤ ਲਈ ਅਤੇ ਕਾਮਯਾਬੀ ਲਈ ਪ੍ਰੇਰਿਤ ਕੀਤਾ।
ਮੈਂ ਸਤਪਾਲ ਸੋਢੀ, ਪ੍ਰਿੰਸੀਪਲ, ਪੀ ਐਮ ਸ਼੍ਰੀ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਜੰਡਿਆਲਾ ਤੋਂ ਬੜੀ ਖੁਸ਼ੀ ਤੇ ਮਾਣ ਨਾਲ ਇਹ ਗੱਲ ਕਹਿ ਰਿਹਾ ਹਾਂ ਕਿ ਅੱਜ ਦੇ ਪਲੱਸ ਟੂ ਦੇ ਬਾਰ੍ਹਵੀਂ ਦੇ board, Punjab school education board ਦੇ ਰਿਜ਼ਲਟ ਦੇ ਵਿੱਚ ਮੇਰੇ ਸਕੂਲ ਦੇ ਚਾਰ ਬੱਚਿਆਂ ਨੇ ਮੈਰਿਟਾਂ ਹਾਸਲ ਕੀਤੀਆਂ ਨੇ ਔਰ ਇਹ ਸਾਰਾ ਕੁਝ ਸਾਡੇ ਜ਼ਿਲ੍ਹੇ ਦੇ ਜ਼ਿਲ੍ਹਾ ਸਿੱਖਿਆ ਅਫਸਰ ਮੈਮ ਗੁਰਿੰਦਰਜੀਤ ਕੌਰ ਜੀ ਦੇ ਦਿਸ਼ਾ ਨਿਰਦੇਸ਼ ਹੇਠ ਤੇ ਮੇਰੇ ਸਕੂਲ ਦੀ ਟੀਚਰ ਦੀ ਟੀਮਸ ਨੇ ਤੇ ਬੱਚਿਆਂ ਦੀ ਮਿਹਨਤ ਨੇ ਤੇ ਬੱਚਿਆਂ ਦੇ ਪੇਰੈਂਟਸ ਦੇ ਸਦਕਾ ਅਸੀਂ ਅਚੀਵਮੈਂਟ ਕੀਤੀ ਹੈ ਕਿ ਮੇਰੇ ਸਕੂਲ ਦੇ ਚਾਰ ਬੱਚੇ ਜਿਹੜੇ ਨੇ ਉਹ ਮੈਰਿਟ ਵਿੱਚ ਆਏ ਨੇ। ਇਹਨਾਂ ਬੱਚਿਆਂ ਨੂੰ, ਇਹਨਾਂ ਦੇ ਪੇਰੈਂਟਸ ਨੂੰ, ਮੈਂ ਪੂਰੇ ਸਕੂਲ ਦੇ ਸਟਾਫ ਨੂੰ ਬਹੁਤ ਮੁਬਾਰਕਬਾਦ ਦਿੰਦਾ ਆ ਕਿ ਇਹ ਅੱਜ ਖੁਸ਼ੀ ਦਾ ਦਿਨ ਅੱਜ ਆਇਆ ਹੈ ਕਿ ਸਾਡੇ ਸਕੂਲ ਦੇ ਵਿੱਚ ਇਹ ਜੋ ਸਾਡੇ ਸਕੂਲ ਦੇ ਇਤਿਹਾਸ ਦੇ ਵਿੱਚ ਇਹ ਇੱਕ ਮੀਲ ਪੱਥਰ ਹੈ ਕਿ ਅਸੀਂ ਇੱਕ ਨਹੀਂ ਚਾਰ ਪੋਜੀਸ਼ਨਾਂ ਲੈ ਕੇ ਸਕੂਲ ਦਾ ਜਿਹੜਾ ਨਾਮ ਆ ਇਲਾਕੇ ਵਿੱਚ, ਜ਼ਿਲ੍ਹੇ ਵਿੱਚ ਰੋਸ਼ਨ ਕੀਤਾ ਆ।
ਮੇਰਾ ਨਾਮ ਅਮਨਪ੍ਰੀਤ ਕੌਰ ਆ। ਮੈਂ P M Shri government senior secondary school ਤੋਂ ਪੜ੍ਹਦੀ ਪਈ ਹਾਂ ਅਤੇ ਮੈਂ ਆਪਣੇ ਟੀਚਰਸ ਦਾ ਅਤੇ ਆਪਣੇ ਪੇਰੈਂਟਸ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਦੇ ਮਿਹਨਤ, ਉਹਨਾਂ ਜਿਹੜੇ ਟੀਚਰਸ ਆ, ਉਹਨਾਂ ਨੇ ਮੈਨੂੰ ਬਹੁਤ ਵਧੀਆ ਪੜ੍ਹਾਇਆ ਆ ਅਤੇ ਮੈਂ ਮੇਰੇ ਪੇਰੈਂਟਸ ਜਿਹੜੇ ਸੀਗੇ, ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਮੋਟੀਵੇਟ ਕੀਤਾ ਤਾਂ ਜੋ ਮੈਂ ਅੱਜ ਇਸ ਮੁਕਾਮ 'ਤੇ ਪਹੁੰਚੀ ਹਾਂ। ਅਤੇ ਮੈਂ ਤੁਹਾਨੂੰ ਦੱਸਣਾ ਚਾਹੂੰਗੀ ਕਿ ਆਪਣੀ ਜਿਹੜੀ ਰਿਵੀਜ਼ਨ ਆ ਹਰੇਕ ਸਬਜੈਕਟਸ ਦੀ, ਟਾਈਮ ਟੇਬਲ ਬਣਾ ਕੇ ਆਪਾਂ ਨੂੰ ਕਰਨੀ ਚਾਹੀਦੀ। ਜਿਹੜੇ ਆਪਣੇ ਵੀਕ ਸਬਜੈਕਟਸ ਆ, ਉਹਨਾਂ ਨੂੰ ਐਕਸਟਰਾ ਟਾਈਮ ਦਿਓ। ਜਿਹੜੀ ਰਿਵੀਜ਼ਨ ਆ, ਉਹ ਕੱਲ੍ਹ 'ਤੇ ਕਦੀ ਨਹੀਂ ਛੱਡਣੀ। ਮਤਲਬ ਕਿ ਟਾਈਮ ਟੂ ਟਾਈਮ ਜਿੱਦਾਂ ਟੀਚਰਸ ਪੜ੍ਹਾਉਂਦੇ ਆ, ਸਿਰਫ ਉੱਦਾਂ ਮਤਲਬ ਕਿ ਰੂਟੀਨ ਰੱਖੋ ਕਿ ਉਹ ਪੜ੍ਹਾ ਪੜ੍ਹਨਾ ਹੀ ਆਪਾਂ, ਕਦੇ ਵੀ ਕੱਲ੍ਹ 'ਤੇ ਨਹੀਂ ਛੱਡਣਾ ਹੈਗਾ। ਮਤਲਬ ਕਿ ਹੁਣ ਤੁਸੀਂ ਦੇਖ ਸਕਦੇ ਆ ਕਿ ਅਸੀਂ ਚਾਰੇ ਹੁਣ ਮੈਰਿਟ 'ਤੇ ਆਏ ਹੋਏ ਹਾਂ ਅਤੇ ਇਸੇ ਤਰੀਕੇ ਨਾਲ ਤੁਸੀਂ ਵੀ ਮਤਲਬ ਕਿ ਆਪਣੀ ਜਿਹੜੀ ਮਿਹਨਤ ਆ ਉਹ ਕ ਕਰਨੀ ਆ ਅਤੇ ਇੱਕ ਗੱਲ ਹਮੇਸ਼ਾ ਯਾਦ ਰੱਖਣੀ, ਕਦੇ ਵੀ ਆਪਣੀ ਜਿਹੜੀ ਹੋਪ ਆ ਉਹ ਨਹੀਂ ਛੱਡਣੀ ਹੈਗੀ।
ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ, ਜਿਨ੍ਹਾਂ ਵਿੱਚੋਂ ਚਾਰ ਬੱਚੇ ਸਾਡੇ ਜਿਹੜੇ ਆ ਮੈਰਿਟ ਲਿਸਟ ਵਿੱਚ ਆਏ ਆ ਔਰ ਜ਼ਿਲ੍ਹਾ ਜਲੰਧਰ ਦੇ ਵਿੱਚ ਜਿਹੜਾ ਇਹਨਾਂ ਬੱਚਿਆਂ ਨੇ ਟੌਪ ਕੀਤਾ ਆ। ਮੈਂ ਪ੍ਰਿੰਸੀਪਲ ਜੀ ਨੂੰ ਔਰ ਸਕੂਲ ਦੇ ਸਟਾਫ ਨੂੰ ਔਰ ਬੱਚਿਆਂ ਨੂੰ, ਸਾਰਿਆਂ ਨੂੰ ਆਪਣੇ ਵੱਲੋਂ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਆ, ਕਿਉਂਕਿ ਇਹ ਸਾਡਾ ਮੰਜ਼ਕੀ ਦਾ ਜਿਹੜਾ ਸਕੂਲ ਆ ਔਰ ਬਹੁਤ ਹੀ ਵਿਲੱਖਣ ਇਹਦੇ ਵਿੱਚ ਜਿਹੜੀਆਂ ਬੱਚਿਆਂ ਨੂੰ ਸਹੂਲਤਾਂ ਆ। ਸਪੋਰਟਸ ਦੇ ਵਿੱਚ ਵੀ ਇਹ ਪਹਿਲੇ ਸਥਾਨ ਤੇ ਆਉਂਦਾ ਆ ਔਰ ਪੜ੍ਹਾਈ ਦੇ ਵਿੱਚ ਵੀ ਪਹਿਲੇ ਸਥਾਨ ਤੇ ਆਉਂਦਾ ਆ। ਮੈਂ ਮੁਬਾਰਕਬਾਦ ਦਿੰਦਾ ਆ ਜਿਨ੍ਹਾਂ ਨੇ ਪ੍ਰਿੰਸੀਪਲ ਜੀ ਨੂੰ, ਜਿਨ੍ਹਾਂ ਦੀ ਟੀਮ ਬਹੁਤ ਅਣਥੱਕ ਮਿਹਨਤ ਦੇ ਨਾਲ ਬੱਚਿਆਂ ਨੂੰ ਜਿਹੜੀ ਆ ਇੱਥੋਂ ਇਸ ਮੁਕਾਮ ਤੱਕ ਲੈ ਕੇ ਗਈ ਆ।